ਸੋ ਅੱਗੇ ਵਧਦੇ ਹਾਂ, ਬਠਿੰਡਾ ਜ਼ਿਲ੍ਹੇ ਦੇ ਪਿੰਡ ਮੌੜ ਮੰਡੀ ਦੇ ਵਿੱਚ ਦਿਨ ਦਹਾੜੇ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ। ਮੌੜ ਮੰਡੀ ਦੀ ਟਰੱਕ ਯੂਨੀਅਨ ਦੇ ਨੇੜੇ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਹੈ। ਇਸ ਦੌਰਾਨ ਆਸ-ਪਾਸ ਸੈਂਕੜੇ ਲੋਕ ਇਕੱਠੇ ਹੋ ਗਏ, ਪਰ ਨੌਜਵਾਨ ਕਾਫੀ ਦੇਰ ਤੱਕ ਜਿਹੜਾ ਕਿ ਦਰਦ ਦੇ ਨਾਲ ਸੜਕ ਤੇ ਹੀ ਪਿਆ ਰਿਹਾ। ਇਸ ਦੌਰਾਨ ਕੁਝ ਲੋਕਾਂ ਨੇ ਜ਼ਖਮੀ ਨੌਜਵਾਨ ਨੂੰ ਬਚਾ ਕੇ ਸਥਾਨਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਕਿ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜ਼ਖਮੀ ਨੌਜਵਾਨ ਦੀ ਪਛਾਣ ਜਸਪਾਲ ਸਿੰਘ ਚੰਨਵੀ ਵਾਸੀ ਮੋੜ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਪੁਲਿਸ ਦੀ ਇਸ ਮਾਮਲੇ ਦੇ ਵਿੱਚ ਕਾਰਗੁਜ਼ਾਰੀ ਵੀ ਨਾ ਮਾਤਰ ਰਹੀ ਹੈ। ਸੋ ਬੇਸ਼ੱਕ ਪੁਲਿਸ ਨੇ ਜ਼ਖਮੀ ਨੌਜਵਾਨ ਦੇ ਬਿਆਨ ਦਰਜ ਕਰ ਲਏ ਨੇ, ਪਰ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਜਾਣਕਾਰੀ ਦੇਣ ਦੀ ਬਜਾਏ ਕਿਹਾ ਹੈ ਕਿ ਅਜੇ ਜਾਂਚ ਜਾਰੀ ਹੈ। ਸੋ ਘਟਨਾ ਦੀ ਜਾਣਕਾਰੀ ਜਾਂਚ ਤੋਂ ਬਾਅਦ ਹੀ ਦਿੱਤੀ ਜਾ ਸਕੇਗੀ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਜਸਪਾਲ ਸਿੰਘ ਤਲਵੰਡੀ ਸਾਬੋ ਦੇ ਵਿੱਚ ਇੱਕ ਕਤਲ ਕੇਸ 'ਚ ਮੁਲਜ਼ਮ ਸੀ ਤੇ ਕੁਝ ਦਿਨ ਪਹਿਲਾਂ ਹੀ ਜ਼ਮਾਨਤ ਤੇ ਆਇਆ ਸੀ। ਮੰਨਿਆ ਜਾ ਰਿਹਾ ਹੈ ਕਿ ਹਮਲਾ ਕਰਨ ਵਾਲੇ ਵਿਅਕਤੀ ਪਹਿਲੇ ਮ੍ਰਿਤਕ ਵਿਅਕਤੀ ਦੇ ਜਾਣਕਾਰ ਅਤੇ ਪਰਿਵਾਰਕ ਮੈਂਬਰ ਸਨ, ਜਿਨ੍ਹਾਂ ਨੇ ਪੁਰਾਣੀ ਰੰਜਿਸ਼ ਦਾ ਬਦਲਾ ਲੈਣ ਦੇ ਲਈ ਨੌਜਵਾਨ ਤੇ ਜਾਨਲੇਵਾ ਹਮਲਾ ਕੀਤਾ।
ਮੌੜ ਮੰਡੀ ਵਿਖੇ ਅੱਜ ਤਕਰੀਬਨ ਸ਼ਾਮ ਨੂੰ ਇੱਕ ਪੁਰਾਣੇ ਕਤਲ ਦੇ ਮਾਮਲੇ 'ਚ ਜਿਹੜੀ ਰੰਜਿਸ਼ ਚੱਲ ਰਹੀ ਸੀਗੀ, ਉਸ ਦੇ ਤਹਿਤ ਇੱਕ ਬੰਦੇ ਤੇ ਹਮਲਾ ਕੀਤਾ ਗਿਆ। ਜਿਸ ਬੰਦੇ ਤੇ ਹਮਲਾ ਕੀਤਾ ਗਿਆ, ਉਸ ਬੰਦੇ ਨੂੰ ਸਿਵਲ ਹਸਪੀਟਲ ਬਠਿੰਡੇ ਜਿਹੜਾ ਦਾਖਲ ਕਰਾਇਆ ਗਿਆ। ਉਹਦਾ ਬਿਆਨ ਦਰਜ ਕਰਕੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਹਮਲਾਵਰਾਂ ਦੀ ਜਿਹੜੀ ਪਛਾਣ ਕਰ ਲਿੱਤੀ ਗਈ ਹੈ। ਉਹਨਾਂ ਨੂੰ ਇਮੀਡੀਏਟਲੀ ਫੜਨ ਲਈ ਜਿਹੜੀ ਪੁਲਿਸ ਪਾਰਟੀਆਂ ਵੱਖ-ਵੱਖ ਥਾਵਾਂ ਤੇ ਰਵਾਨਾ ਹੋ ਗਈਆਂ ਤੇ ਉਮੀਦ ਕਰਦੇ ਹਾਂ ਵੀ ਅਸੀਂ ਰਾਤੋਂ ਰਾਤ ਜਿਹੜੇ ਹੈਗੇ ਆ ਹਮਲਾਵਰ ਆ, ਅਸੀਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਬਠਿੰਡਾ ਦੇ ਕਸਬਾ ਮੌੜ ਮੰਡੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਦਿਨ ਦਹਾੜੇ ਸ਼ਰੇਆਮ ਬਾਜ਼ਾਰ ਦੇ ਵਿੱਚ ਕਤਲ ਕੀਤਾ ਗਿਆ। ਸੋ ਤੇਜ਼ ਹਥਿਆਰਾਂ ਦੇ ਨਾਲ ਨੌਜਵਾਨ ਤੇ ਕਈ ਵਾਰ ਕੀਤੇ ਗਏ, ਜਿੱਥੇ ਕਿ ਇਹ ਤਸਵੀਰਾਂ ਵੀ ਜਿਹੜੇ ਕਿ ਸਾਹਮਣੇ ਆਈਆਂ ਨੇ ਕਿ ਸ਼ਰੇਆਮ ਗੁੰਡਾਗਰਦੀ ਦਿਖਾਈ ਗਈ ਹੈ। ਸ਼ਰੇਆਮ ਜਿਹੜਾ ਕਿ ਇਹ ਤੇਜ਼ ਹਥਿਆਰ ਨਾਲ ਵਾਰ ਕੀਤੇ ਗਏ, ਨੌਜਵਾਨ ਤੇ ਜਾਨਲੇਵਾ ਹਮਲਾ ਕੀਤਾ ਗਿਆ। ਸੋ ਕਪਿਲ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ ਇਸੇ ਖਬਰ ਤੇ ਵਧੇਰੇ ਜਾਣਕਾਰੀ। ਸੋ ਕਪਿਲ, ਜਿਹੜਾ ਕਿ ਵਾਰਦਾਤ ਵਾਪਰੀ ਹੈ, ਸ਼ਰੇਆਮ ਜਿਹੜੇ ਕਿ ਗੁੰਡਾਗਰਦੀ ਦੀਆਂ ਤਸਵੀਰਾਂ ਦੇਖਣ 'ਚ ਸਾਹਮਣੇ ਆਈਆਂ ਕਿ ਜਾਨਲੇਵਾ ਹਮਲਾ ਕੀਤਾ ਗਿਆ ਨੌਜਵਾਨ ਤੇ। ਸੋ ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ, ਕਿਉਂ ਇਹ ਕੀਤਾ ਗਿਆ, ਕਿਹੜੀ ਪੁਰਾਣੀ ਰੰਜਿਸ਼ ਸੀ?
ਜੀ, ਤੁਹਾਨੂੰ ਦੱਸ ਦਈਏ, ਇਹ ਪੁਰਾਣੀ ਰੰਜਿਸ਼ ਜ਼ਮੀਨੀ ਵਿਵਾਦ ਨੂੰ ਲੈ ਕੇ ਸੀਗੀ। ਪਹਿਲਾਂ ਜਿਹੜੇ ਕਿ ਧੀਰ ਜਿਸ ਵਿਅਕਤੀ ਤੇ ਵਾਰ ਹੋਇਆ, ਉਸ ਵਿਅਕਤੀ ਨੇ ਵੀ ਇਸ ਘਟਨਾ ਨੂੰ ਇਸ ਤਰ੍ਹਾਂ ਹੀ ਅੰਜਾਮ ਦਿੱਤਾ ਸੀ, ਉਸ ਦਾ ਹੀ ਬਦਲਾ ਲਿੱਤਾ ਗਿਆ ਹੈਗਾ। ਦੋਨਾਂ ਦੋ ਜਿਹੜੇ ਕਿ ਦੋ ਵਿਅਕਤੀ, ਵੀਡੀਓ ਵਾਇਰਲ ਹੋ ਰਹੀ ਹੈਗੀ, ਉਹਦੇ ਵਿੱਚ ਦੋ ਵਿਅਕਤੀ ਜਿਹੜੇ ਕਿ ਤਿੱਖੇ ਹਥਿਆਰਾਂ ਨਾਲ ਉਹਨਾਂ ਦੀ ਲੱਤਾਂ ਬਾਹਾਂ ਤੋੜ ਦਿੱਤੀਆਂ ਵਿਅਕਤੀਆਂ ਦੀ, ਤੇ ਜ਼ਮੀਨੀ ਵਿਵਾਦ ਕਰਕੇ ਇਹ ਸਾਰਾ ਮਾਮਲਾ ਹੋਇਆ। ਪੁਲਿਸ ਨੇ ਦੋ ਬੰਦਿਆਂ ਨੂੰ ਅਰੈਸਟ ਕਰ ਲਿੱਤਾ ਤੇ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਜਿਹੜਾ ਕਿ ਵਿਅਕਤੀ ਜ਼ਖਮੀ ਸੀਗਾ, ਉਹ ਉਹਨੇ ਵੀ ਸਵੇਰੇ ਜਿਹੜਾ ਕਿ ਦਮ ਤੋੜ ਦਿੱਤਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ।
ਸੋ ਕਪਿਲ ਜੀ, ਜਿਹੜਾ ਕਿ ਨੌਜਵਾਨ ਸੀ, ਇਸ ਤੇ ਵੀ ਜਿਹੜਾ ਕਿ ਕਤਲ ਦਾ ਕੇਸ ਸੀ, ਜ਼ਮਾਨਤ ਤੇ ਬਾਹਰ ਆਇਆ ਸੀਗਾ ਇਹ ਨੌਜਵਾਨ।
ਮਾਮਲਾ ਸੀਗਾ, ਪਹਿਲਾਂ ਇਹਨਾਂ ਦਾ ਜ਼ਮੀਨ ਦਾ ਰੋਲਾ ਸੀਗਾ ਤੇ ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਇਸ ਨੇ ਵੀ ਇਸ ਤਰ੍ਹਾਂ ਹੀ ਇੱਕ ਇਹਨਾਂ ਦਾ ਜਿਹੜਾ ਕਿ ਭਾਈ ਨਾਤੇ 'ਚ ਭਰਾ ਸੀਗਾ ਤੇ ਉਸ ਤੇ ਵੀ ਇਸ ਤਰ੍ਹਾਂ ਹੀ ਵਾਰ ਕੀਤਾ ਸੀਗਾ, ਪਰੰਤੂ ਜਿਹੜਾ ਕਿ ਉਸ ਦਾ ਹੀ ਬਦਲਾ ਇਹਨਾਂ ਦੇ ਭਰਾ ਆਪਸ ਚ ਸਾਰੇ ਪਰਿਵਾਰ ਇੱਕੋ ਭਾਈਚਾਰਾ ਚ ਹੈਗਾ ਤੇ ਇਸ ਤਰ੍ਹਾਂ ਹੀ ਇਹਨਾਂ ਨੇ ਬਦਲਾ ਲਿੱਤਾ ਹੈਗਾ ਜੀ ਜ਼ਮੀਨ ਵਿਵਾਦ ਨੂੰ ਲੈ ਕੇ।
ਬਿਲਕੁਲ, ਜਿਹੜੇ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਸ਼ਰੇਆਮ ਜਿਹੜੇ ਕਿ ਗੁੰਡਾਗਰਦੀਆਂ ਕੀਤੀ ਗਈ ਉਹਨਾਂ ਦੇ ਵੱਲੋਂ, ਜਾਨਲੇਵਾ ਹਮਲਾ ਕੀਤਾ ਗਿਆ ਉਸ ਨੌਜਵਾਨ ਤੇ। ਸੋ ਪੁਲਿਸ ਦੇ ਵੱਲੋਂ ਹੁਣ ਕੀ ਕੁਝ ਕਾਰਵਾਈ ਕੀਤੀ ਗਈ, ਕੋਈ ਗ੍ਰਿਫਤਾਰੀ ਕੀਤੀ ਗਈ ਹੈ ਇਸ ਮਾਮਲੇ ਦੇ ਵਿੱਚ?
ਜੀ, ਪੁਲਿਸ ਵੱਲੋਂ ਦੋ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਲਿੱਤਾ ਗਿਆ ਹੈਗਾ। ਜਿਹੜਾ ਕਿ ਵਿਅਕਤੀ ਸਵੇਰੇ ਜ਼ਖਮੀ ਹਾਲਤ 'ਚ ਸੀਗਾ ਤੇ ਉਹਨੇ ਸਵੇਰੇ ਹੀ ਦਮ ਤੋੜ ਦਿੱਤਾ ਗਿਆ ਜੀ ਤੇ ਪਰਿਵਾਰ ਮੋਰਚਰੀ ਘਰ 'ਚ ਉਹਦੀ ਬੋਡੀ ਜਿਹੜੀ ਕਿ ਰੱਖ ਦਿੱਤੀ ਗਈ ਹੈ। ਪਰਿਵਾਰ ਬਠਿੰਡਾ ਸਿਵਲ ਹਸਪੀਟਲ ਵਿੱਚ ਹੈਗਾ ਜੀ।